Baavan Akhar ਜੋਰੇ ਆਨ, ਸਕਿਆ ਨਾ ਅੱਖਰ ਏਕ ਪਛਾਨ।
ਅਖਰ ਹੈ ਇਹ।
ਅਖਰ
ਕਹਿੰਦਾ ਪੰਡਤ ਨੇ ਕੀ ਕੀਤੇ? 52 ਅੱਖਰ ਜੋੜ ਲਏ, ਹੋਰੇ ਹੋਰ ਗ੍ਰੰਥ ਬਣਾ ਲਏ, ਸ਼ਾਸਤਰ ਰਚ ਲਏ, ਹੋਰੇ ਭਾਸ਼ਾ ਬਣਾ ਲਈ, ਹੋਰੇ ਕਹਾਣੀਆਂ ਬਣਾ ਲਈਆਂ, ਸਿਮਰਤ ਸ਼ਾਸਤਰ ਕਰ ਲਏ। ਸੱਚ ਦੀ ਗੱਲ ਛੱਡ ਕੇ ਹੋਰ ਹੋਰ ਗੱਲਾਂ ਖਾਤਰ ਅੱਖਰ ਜੋੜ ਲਏ, ਬੜੇ ਗ੍ਰੰਥ ਲਿਖ ਲਏ। ਰਿਜ਼ਲਟ ਕੀ ਹੋਇਆ? ਸਕਿਆ ਨਾ ਅਖਰ ਏਕ ਪਛਾਣ।
ਪਛਾਨ, ਅਖਰ
ਉਹ ਜਿਹੜਾ ਇੱਕ ਹੈ ਅਖਰ, ਉਹ ਅਖਰ ਹੈ ਜਰਾ ਰੋਗ ਤੋਂ ਮੁਕਤ ਹੈ। ਇੱਕ ਨੂੰ ਨਹੀਂ ਪਛਾਣ ਸਕਿਆ ਸੰਸਾਰ। ਇੰਨੇ ਗ੍ਰੰਥ ਲਿਖ ਮਾਰੇ, ਇੰਨੇ ਪੁਰਾਣ ਲਿਖ ਮਾਰੇ, ਪਰ ਉਹਦੇ ਚ ਅਖਰ ਕੀ ਹੈ ਇਹਦੀ ਪਛਾਣ ਨਹੀਂ ਹੈ। ਇੰਨੇ ਗ੍ਰੰਥ ਲਿਖਣ ਦਾ, ਅੱਖਰ ਜੋੜਨ ਦਾ ਕੀ ਫਾਇਦਾ ਸੀ? ਅੱਖਰ ਤਾਂ 52 ਹੀ ਨਾ ਉਹਨਾਂ ਦੇ ਵਿੱਚ ਵੀ, 53ਵਾਂ ਕੋਈ ਨਹੀਂ। ਉਹ ਗ੍ਰੰਥ ਜਿਹੜੇ ਲਿਖ ਲਏ, ਗੱਲ ਕੁਛ ਵੀ ਨਹੀਂ ਸੀ। ਆ ਕਿੰਨੀ ਕੁ ਬਾਣੀ ਹੈ ਕਬੀਰ ਦੀ, ਕਿੰਨੀ ਕੁ ਬਾਣੀ ਹੈ ਇਹਦੇ ਚ ਅਖਰ ਕੀ ਹੈ ਸਾਰਾ ਹੀ ਦੱਸਦਾ, ਕਈ ਵਾਰ ਦੱਸਦਾ। ਪਰ ਇੰਨੀ ਕੁ ਬਾਣੀ ਬਥੇਰੀ ਸੀ ਲਿਖੀ ਹੋਈ। ਉਹ ਇੰਨੇ 18 ਪੁਰਾਣ ਲਿਖਣ ਦੀ ਕੀ ਲੋੜ ਪਈ ਸੀ? ਸਿਮਰਤੀਆਂ ਲਿਖਣ ਦੀ ਕੀ ਲੋੜ ਪਈ ਸੀ? ਸਕਿਆ ਨਾ ਅਖਰ ਇੱਕ ਪਛਾਣ।
ਏਕ ਪਛਾਨ। ਸਤ ਕਾ ਸ਼ਬਦ ਕਬੀਰਾ ਕਹੇ, ਪੰਡਤ ਹੋਏ ਸੋ ਅਨਪੈ ਰਹੇ।
ਸੱਚ ਕਾ ਸ਼ਬਦ ਕਬੀਰਾ ਕਹੇ। ਕਬੀਰ ਜੋ ਕਹਿ ਰਿਹਾ ਸੱਚ ਦੀ ਗੱਲ ਕਹਿ ਰਿਹਾ, ਸੱਚ ਦਾ ਉਪਦੇਸ਼ ਕਹਿ ਰਿਹਾ, ਸ਼ਬਦ ਹੁੰਦਾ ਉਪਦੇਸ਼। ਸੱਚ ਕਾ ਸ਼ਬਦ ਕਬੀਰ ਕਹਿੰਦਾ ਜੋ ਮੈਂ ਕਿਹਾ ਇਹ ਸੱਚ ਕੀ ਹੈ? ਸੱਚ ਕੀ ਹੈ? ਇਹ ਸੱਚ ਦਾ ਉਪਦੇਸ਼ ਦਿੱਤਾ। ਮੈਂ ਅੱਖਰ ਐਵੇਂ ਨਹੀਂ ਜੋੜੇ, ਅੱਖਰ ਜੋੜੇ ਨੇ ਜ਼ਰੂਰ 52, ਪਰ ਉਪਦੇਸ਼ ਸੱਚ ਦਾ ਦਿੱਤਾ ਹੈ। ਪੰਡਤ ਨੇ ਇੰਨੇ ਅੱਖਰ ਜੋੜ ਕੇ ਸੱਚ ਦਾ ਉਪਦੇਸ਼ ਨਹੀਂ ਦਿੱਤਾ। ਫਿਰ ਕਾਸ ਨੂੰ ਜੋੜੇ ਨੇ ਅੱਖਰ? ਕਾਹਦੇ ਵਾਸਤੇ ਜੋੜੇ ਨੇ ਅੱਖਰ? ਜਿੰਨੀਆਂ ਇੰਨੀਆਂ ਕਿਤਾਬਾਂ ਲਿਖਦੇ ਨੇ ਵਿਦਵਾਨ ਰੋਜ਼, ਸੱਚ ਦੀ ਜੇ ਗੱਲ ਨਹੀਂ ਕਰਦੇ, ਉਹ ਕਾਹਦੀ ਕਰਦੇ ਨੇ ਗੱਲ ਫਿਰ? ਉਹ ਸੱਚ ਕਾ ਸ਼ਬਦ ਕਬੀਰਾ
ਕਹੇ ਪੰਡਤ ਹੋਏ ਸੋ ਅਨਪੈ।
ਕਬੀਰ ਉਪਦੇਸ਼ ਜੋ ਕਹਿ ਰਿਹਾ ਸੱਚ ਦਾ, ਸੱਚ ਕੀ ਹੈ ਉਹਦੀ ਜਾਣਕਾਰੀ ਕਰਾ ਰਿਹਾ ਹੈ। ਸੱਚ ਇੱਕੋ ਹੀ ਹੈ, ਸੱਚ ਅਖਰ ਹੈ।
ਸਤ ਕਾ ਸ਼ਬਦ ਕਬੀਰਾ ਕਹੇ, ਪੰਡਤ ਹੋਏ ਸੋ ਅਨਪੈ ਰਹੇ।
ਪੰਡਤ ਹੋਵੇ ਕੋਈ, ਪੰਡਤ ਹੈ ਨਹੀਂ, ਪੰਡਤ ਆਪਣੇ ਆਪ ਨੂੰ ਕਹਿੰਦੇ ਨੇ। ਜੇ ਕੋਈ ਪੰਡਤ ਹੋਵੇ ਨਾ ਤਾਂ ਉਹਨੂੰ ਭੈ ਕਾਹਦੀ ਹੈ ਬਈ? ਪੰਡਤ ਨੂੰ ਭੈ ਕਾਹਦੀ ਹੈ? ਅਨਭੈ ਰਹੇ, ਭੈ ਰਹਿਤ ਹੋ ਕੇ ਰਹੇ, ਜੀਵਨ ਬਤੀਤ ਕਰੇ। ਕੋਈ ਪੰਡਤ ਵੀ ਨਹੀਂ ਹੈ ਇਹਨਾਂ 'ਚ, ਪੰਡਤ ਨਹੀਂ ਹੈ ਕੋਈ। ਪਰ ਪੰਡਤ ਕਿਹਾ ਜਾਂਦਾ ਕੀ ਹੁੰਦਾ, ਕਬੀਰ ਨੇ ਨਹੀਂ ਦੱਸਿਆ, ਉਹ ਦੱਸਣਾ ਪਿਆ ਪੰਜਵੇਂ ਪਾਤਸ਼ਾਹ ਨੂੰ।
ਕੀ ਕਹਿ ਰਿਹਾ ਕਬੀਰ ਫਿਰ? ਇਹ ਪੰਡਤ ਨਹੀਂ ਹੈ, ਪੰਡਤ ਹੁੰਦਾ ਕਿਹਾ ਜਾਏ। ਸੋ ਪੰਡਤ ਜੋ ਮਨ ਪ੍ਰਬੋਧਾ ਹੈ, ਪ੍ਰਬੋਧਾ ਲਫ਼ਜ਼ ਆਇਆ, ਪ੍ਰਬੋਧ ਆਇਆ, ਕਿਉਂਕਿ ਉਹਨੇ ਕੀ ਕੀਤਾ ਪੰਡਤ ਨੇ? 52 ਅੱਖਰ ਜੋੜੇ ਆਨ, ਹੋਰ ਹੋਰ ਗਿਆਨ ਦੇ 52 ਅੱਖਰ ਜੋੜ ਕੇ ਗ੍ਰੰਥ ਲਿਖ ਲਏ। ਸੰਸਾਰੀ ਗਿਆਨ ਉਹਦੇ ਚ ਪ੍ਰਬੋਧ ਨਹੀਂ ਹੈ, ਆਤਮ ਗਿਆਨ ਨਹੀਂ ਹੈ, ਵਿਵੇਕ ਨਹੀਂ ਹੈ। ਇਹਦੇ ਚ ਵਿਵੇਕ ਦੀ ਝਲਕ ਨਹੀਂ ਆ ਰਹੀ ਉਹਨਾਂ ਗ੍ਰੰਥਾਂ ਚੋਂ, ਗੀਤਾ ਚੋਂ ਵੀ ਨਹੀਂ ਆ ਰਹੀ ਵਿਵੇਕ ਦੀ ਝਲਕ, ਜੋ ਮਰਜ਼ੀ ਕਹੀ ਜਾਣ। ਇਹ ਪੰਡਤ ਹੋਏ ਸੋ ਅਨਭੈ ਰਹੇ, ਸੱਚ ਕਾ ਸ਼ਬਦ ਕਬੀਰਾ ਕਹੈ।
ਪੰਡਤ ਹੋਏ ਸੋ ਅਨਭੈ ਰਹੇ।
ਪੰਡਤ ਕਹਿੰਦਾ ਸੱਚ ਦਾ ਉਪਦੇਸ਼ ਕਹਿ ਰਿਹਾ ਕਬੀਰ ਦਾ, ਪਰ ਜੇ ਕੋਈ ਪੰਡਤ ਹੋਵੇ ਉਹਨੂੰ ਕਾਹਦੀ ਭੈ ਹੁੰਦੀ ਹੈ? ਅਨਭੈ ਰਹੇ। ਕਬੀਰ ਕਹਿੰਦਾ ਮੈਂ ਪੰਡਤ ਹਾਂ, ਸੋ ਪੰਡਤ ਕਹੀਏ ਹਮਾਰੇ ਹਮਾਰਾ ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰੈ,
ਹਮਾਰਾ।
ਸੋ ਬ੍ਰਹਮ ਕਹੀਏ ਤਾਂ ਹਮਾਰਾ।
ਸੋ ਬ੍ਰਾਹਮਣ ਕਹੀਏ ਤਾਂ ਹਮਾਰੇ। ਸਾਡੇ ਤਾਂ ਬ੍ਰਾਹਮਣ ਉਹਨੂੰ ਕਹਿੰਦਾ ਨਹੀਂ ਜਿਹੜਾ ਬ੍ਰਹਮ ਦੀ ਵਿਚਾਰ ਕਰੇ। ਇਹ ਬ੍ਰਹਮ ਦੀ ਵਿਚਾਰ ਕੀਤੀ ਹੈ ਕਬੀਰ ਨੇ, ਪੜ੍ਹਨ ਨਹੀਂ ਕਰ ਰਿਹਾ, ਸਿਮਰਤੀ ਸ਼ਾਸਤਰ ਪੜ੍ਹਾ ਰਿਹਾ ਕਿ ਵਿਦਵਾਨ ਜੋ ਹੈ ਪੰਡਤ, ਪੰਡਤ ਵਿਦਵਾਨ ਹੈ, ਇਹੀ ਸਾਡੇ ਵਿਦਵਾਨ ਨੇ। ਜਿਹੜੇ ਵਿਦਵਾਨ ਦਾ ਰੌਲਾ ਪਾਉਂਦੇ ਸਾਰੇ ਪੰਡਤ ਨੇ। ਵਿਦਵਾਨ ਨੂੰ ਆਹ ਦਰਜਾ ਦਿੱਤਾ ਹੋਇਆ, Gurbani ਦਾ ਦਰਜਾ ਵਿਦਵਾਨ ਦਾ। ਤੁਸੀਂ ਜੇ ਵਿਦਵਾਨ ਹੋ, ਤੁਸੀਂ Gurbani ਤੇ ਲੈਣਾ ਕੀ ਹੈ, ਪੰਗਾ ਕਿਉਂ ਲੈਂਦੇ ਹੋ ਵਿੱਚ? ਤੁਹਾਡੀ ਸਮਝ ਤੋਂ ਪਰੇ ਹੈ, ਤੁਹਾਡੀ ਬੁੱਧੀ ਤੋਂ ਪਰੇ ਦੀ ਗੱਲ ਹੈ। ਤੁਸੀਂ ਚੁੱਪ ਕਰਕੇ ਬਹਿ ਜਾਓ, ਹੋਰ ਹੋਰ ਕਰੀ ਜਾਓ ਗੱਲਾਂ। ਹੋਰ ਜਿਹੜੇ ਗਿਆਨਾਂ 'ਚ ਪੰਗੇ ਲਈ ਜਾਓ, ਇੱਧਰ ਨਾ ਲਓ, ਇਹ ਤੁਹਾਡੇ ਵਾਸਤੇ ਦੀ ਗੱਲ ਨਹੀਂ ਹੈ। ਦੋ ਕੁ ਵਾਰ ਪਟਕੀ ਦੇ ਕੇ ਉਹ ਜਿੱਥੇ ਤੁਹਾਡੀ ਤਾਕਤ ਤੇ ਪਰੇ ਆ, ਭਲਵਾਨ ਨੇ ਜਾ ਕੇ ਚੱਕ ਕੇ ਹੱਥ ਤੇ ਜੇ ਦੋ ਵਾਰ ਪਟਕਿਆ, ਅੱਵਲ ਤਾਂ ਇੱਕ ਪਟਕੇ ਨਾਲੇ ਤੁਸੀਂ ਦੂਆ ਪਾਣੀ ਵੀ ਨਹੀਂ ਮੰਗਣਾ, ਮੁੜ ਕੇ ਖਾੜੇ 'ਚ ਨਹੀਂ ਆਉਣਾ। ਜਿਹਦੇ ਇੱਕ ਇੱਕ ਪਟਕਾ ਦੇ ਦਿੱਤਾ, ਮੁੜ ਕੇ ਆਇਆ ਬਸ ਖਾੜੇ 'ਚ ਬਾਹਰ ਨਿਕਲ ਜਾਊ। ਤੁਸੀਂ ਇੱਧਰ ਤੁਹਾਡੇ ਵਾਸਤੇ ਦੀ ਗੱਲ ਨਹੀਂ ਹੈ, ਇੱਧਰ ਹੁਣ ਤੁਸੀਂ ਚੁੱਪ ਕਰਕੇ ਖੁੰਝੇ ਲਾ ਕੇ ਬੈਠੋ। ਬਥੇਰਾ ਤੁਸੀਂ ਰੌਲਾ ਪਾ ਲਿਆ 200 ਸਾਲ, ਬਥੇਰਾ ਨੁਕਸਾਨ ਕਰ ਲਿਆ, ਬਥੇਰਾ ਪਖੰਡਵਾਦ ਫੈਲਾ ਲਿਆ, ਬਥੇਰਾ ਭੱਬਲ ਭੂਸਾ ਹੀ ਪਾ ਲਿਆ ਐਸਜੀਪੀਸੀ ਨੂੰ। ਹੁਣ ਤੁਹਾਡੀ ਨਹੀਂ ਕਿਸੇ ਨੇ ਸੁਣਨੀ, ਕਿਸੇ ਨੇ ਸੁਣਨੀ ਨਹੀਂ ਤੁਹਾਡੀ ਹੁਣ ਕਿਸੇ ਨੇ। ਤੁਹਾਡੇ ਪੱਲੇ ਕੱਖ ਨਹੀਂ ਹੈ। ਸੁਣੂ ਕੀ ਸੁਣੂ ਉਹਦੀ ਜਿਹਦੇ ਪੱਲੇ ਆ ਕੁਛ। ਸੱਚ ਕਾ ਸ਼ਬਦ ਕਬੀਰਾ ਕਹੈ, ਪੰਡਤ ਹੋਏ ਸੋ ਅਨਭੈ ਰਹੈ। ਜੇ ਪੰਡਤ ਕੋਈ ਹੋਵੇ ਤਾਂ ਨਿਰਭੈ ਰਹੇ। ਤੁਹਾਡੇ ਜੇ ਨਿਰਭੈ ਵਿਦਵਾਨ ਦੱਸੋ ਕਿਹੜਾ?
ਭੈ ਮੁਕਤ ਵਿਦਵਾਨ ਇੱਕ ਵੀ ਕੱਢੋ, ਉਹ ਜਿਹੜਾ ਭੈ ਮੁਕਤ ਉਹ ਗੱਲ ਕਰੇ ਆ ਕੇ, ਬਾਕੀ ਕਿਸੇ ਨੂੰ ਬੋਲਣ ਦੀ ਬੋਲੇ ਨਹੀਂ ਸਕਦਾ, ਬਾਕੀ ਦਖਲ ਨਹੀਂ ਦੇ ਸਕਦਾ ਇਹਦੇ ਵਿੱਚ। ਅਨਭੈ ਨਹੀਂ ਜਿਹੜਾ ਹੈ, ਨਿਰਭੈ ਨਹੀਂ ਹੈ, ਉਹਦੀ ਦਖਲ ਦੇ ਸਕਦਾ। ਪੰਡਤ ਹੋਏ ਸੋ ਅਨਭੈ। Gurbani ਦੀ ਭਾਸ਼ਾ ਵਿੱਚ ਜੇ ਕੋਈ ਵਿਦਵਾਨ ਹੈ ਉਹ ਨਿਰਭੈ ਹੋਣਾ ਚਾਹੀਦਾ। ਵਿਦਵਾਨ ਕੌਣ ਹੈ? ਬ੍ਰਹਮ ਵਿਦਿਆ ਦਾ ਗਿਆਤਾ ਜੇ ਵਿਦਵਾਨ ਹੈ, ਜੇ ਬ੍ਰਹਮ ਦਾ ਕੋਈ ਗਿਆਤਾ ਹੈ, ਬ੍ਰਹਮ ਵੀ ਤਾਂ ਵਿਦਿਆ ਹੈ, ਜੇ ਗਿਆਤਾ ਹੈ ਉਹ ਨਿਰਭੈ ਹੋਣਾ ਚਾਹੀਦਾ। ਤੁਹਾਡੇ ਨਿਰਭੈ ਕੌਣ? ਤੁਸੀਂ ਕੌਣ? ਮਾਇਆ ਕੇ ਦੇਵਾਨੇ ਪ੍ਰਾਣੀ ਝੂਠ ਡਗੋਰੀ ਪਈ। ਇਹ ਕੀ ਨਾ ਮਾਇਆ ਕੇ ਦੇਵਾਨੇ ਪ੍ਰਾਣੀ ਝੂਠ ਡਗੋਰੀ ਪਈ।
ਪੰਡਤ ਲੋਕੋ ਕੋ ਵਿਵਹਾਰ, ਗਿਆਨਵੰਤ ਕੋ ਤਤ ਵਿਚਾਰ।
ਪੜ੍ਹਨ ਲੋਕਾਂ ਦਾ ਕੀ ਹੁੰਦਾ, ਵਿਦਵਾਨਾਂ ਦਾ ਕੀ ਹੁੰਦਾ? ਉਹਨਾਂ ਦਾ ਤਾਂ ਬਿਜ਼ਨਸ ਹੈ ਇਹ। ਪੜ੍ਹਨ ਲੋਕਾਂ ਕੋ ਵਿਵਹਾਰ, ਵਿਵਹਾਰ ਹੁੰਦਾ ਬਿਜ਼ਨਸ, ਦੁਕਾਨਦਾਰੀ।
ਵਿਵਹਾਰ,
ਤੁਹਾਡੀ ਤਾਂ ਦੁਕਾਨਦਾਰੀ ਹੈ ਗਿਆਨ ਵੇਚਣਾ। ਵਿਦਵਾਨਾਂ ਦਾ ਗਿਆਨ ਵੇਚਣਾ ਵਿਵਹਾਰ ਹੁੰਦਾ ਹੈ।
ਗਿਆਨਵੰਤ ਕੋ ਤਤ ਵਿਚਾਰ,
ਕੋਈ ਲੜਕਾ ਵੇਚੀ ਲੜਕੀ ਵੇਚੇ ਕੋਈ ਕਹੂਗਾ ਗਾਹਾਂ Kabir. ਕੋਈ ਗਿਆਨ ਵੇਚਦਾ ਲੜਕਾ ਕਹਿੰਦਾ ਗਿਆਨ ਨੂੰ, ਲੜਕੀ ਹੈ ਵਿਦਿਆ। ਵਿਦਿਆ ਵੇਚਣਾ ਲੜਕੀ ਵੇਚਣ ਦੇ ਬਰਾਬਰ ਕਹਿੰਦੀ ਹੈ Gurbani. ਕੋਈ ਲੜਕਾ ਵੇਚੀ ਲੜਕੀ ਵੇਚੇ ਕੋਈ ਸਾਂਝਾ ਕਰੇ ਕਬੀਰ ਸਿੰਘ ਹਰ ਸਿਉ ਵਣਜ ਕਰੇ। ਆਪਣੇ ਅੰਤਰਾਤਮਾ ਨਾਲ ਸਾਂਝਾ ਕਰਕੇ ਹਰ ਸਿਉ ਵਣਜ ਕਰੋ, ਨਾਮ ਦਾ ਵਪਾਰ ਕਰੋ। ਗਿਆਨਵੰਤ ਸਿਓ
ਗਿਆਨਵੰਤ ਕੋ ਤਤ ਵਿਚਾਰ,
ਇਹ ਸਾਰੇ ਤਨਖਾਹ ਨਹੀਂ ਲੈਂਦੇ ਵਿਦਵਾਨ, ਯੂਨੀਵਰਸਿਟੀ ਦੇ ਤਨਖਾਹ ਨਹੀਂ ਲੈਂਦੇ, ਇਹਨੂੰ ਵੇਚਦੇ ਨਹੀਂ ਹਨ। ਕੀ ਕਰਦੇ ਨੇ? ਵੇਚਦੇ ਨੇ ਸਾਰੇ। ਬਿਜ਼ਨਸ ਹੈ ਉਹਨਾਂ ਦਾ, ਬੜੀ ਵਿਦਿਆ ਬਿਜ਼ਨਸ ਕਮਾਈ ਵਾਸਤੇ ਉਹਨਾਂ ਨੇ। ਪਰ ਗੁਰਮੁਖਾਂ ਦਾ ਨਹੀਂ ਹੋਇਆ ਨਾਲ ਹੁੰਦਾ। ਗਿਆਨਵੰਤ ਕੋ ਤਤ ਵਿਚਾਰ।
ਤਤ ਵਿਚਾਰ।
ਜਿਹੜਾ ਗਿਆਨਵੰਤ ਉਹਨੇ ਤਤ ਵਿਚਾਰ ਕਰਨੀ ਹੈ। ਜਿਹੜੇ ਪੜ੍ਹਨ ਲੋਕ ਨੇ ਉਹਨਾਂ ਦਾ ਵਿਹਾਰ ਹੈ, ਉਹ ਵਪਾਰ ਹੈ। ਵਿਦਵਾਨਾਂ ਦਾ ਤਾਂ ਵਪਾਰ ਹੁੰਦਾ ਹੈ। ਸੰਤਾਂ ਦਾ ਵੀ, ਸੰਤ ਤਾਂ ਹਾਣੇ ਨਹੀਂ ਹੈ ਅਸਲ 'ਚ, ਇਹ ਤਾਂ ਵਿਦਵਾਨਾਂ ਦੇ ਚੇਲੇ ਨੇ। ਸੰਤ ਕਹਾਉਂਦੇ ਨੇ ਆਪਣੇ ਆਪ ਨੂੰ, ਸੰਤ ਕਾਹਨੂੰ ਨੇ? ਜੋ ਵਿਚਾਰੇ ਪੜ੍ਹਦੇ ਪੁੜ੍ਹਦੇ ਨੇ ਉਹੀ ਸੁਣਾ ਦਿੰਦੇ ਲੋਕਾਂ ਨੂੰ ਗਲਤ ਫਲਤ ਜੋ ਵੀ ਕੁਛ ਹੈ। ਇਹ ਤਾਂ ਇੰਨਾ ਗਲਤ ਸੁਣਾਉਂਦੇ ਰਹੇ ਨੇ, ਹੁਣ ਇਹ ਸ਼ਰਮ ਇਹਨਾਂ ਨੂੰ ਬਹੁਤ ਬੁਰੀ ਖੜਾ ਛੱਡਣਾ ਔਖਾ। ਜੋ ਸਾਖੀਆਂ ਪ੍ਰਚਾਰ ਕੀਤੀਆਂ, ਜਿਹੜਾ ਝੂਠ ਇਹਨਾਂ ਨੇ ਬੋਲਤਾ, ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜੂ। ਜੋ ਪੜ੍ਹਿਆ ਲਿਖਿਆ ਹੋਇਆ ਸੀ ਉਹੀ ਬੋਲ ਦਿੰਦੇ ਸੀਗੇ।
ਅਜਾ ਵਿਦਵਾਨ ਸ਼ੱਕ ਕਰ ਲੈਂਦੇ ਨੇ, ਕਈ ਗੱਲਾਂ ਤੇ ਖੋਜ ਕਰ ਲੈਂਦੇ ਨੇ, ਇਹ ਤਾਂ ਖੋਜੀ ਵੀ ਨਹੀਂ ਹਨ। ਹਾਂਜੀ,
ਜਾ ਕੇ ਜੀ ਜੈਸੀ ਬੁੱਧ ਹੋਈ, ਕਹਿ ਕਬੀਰਾ ਜਾਣੇਗਾ ਸੋਈ।
ਜਾਣੇਗਾ ਸੁਣ ਜਾ ਕੇ ਜੀ ਜੈਸੀ ਬੁੱਧ ਹੋਈ,
ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੇਗਾ ਸੋਈ।
ਜਿਹਦੇ ਜੀ ਅੰਦਰ, ਜਿਹਦੇ ਮਨ ਅੰਦਰ, ਜਿਹਦੇ ਵਿੱਚ ਜੈਸੀ ਬੁੱਧੀ ਹੋਊਗੀ ਐਸਾ ਹੀ ਜਾਣ ਲੂਗਾ। ਕੋਈ ਪੱਥਰ ਕਰਕੇ ਜਾਣ ਲੈਂਦਾ, ਕਿਸੇ ਨੇ ਸ਼ਿਵਜੀ ਕਰਕੇ ਜਾਣ ਲਿਆ, ਤੈਨੂੰ ਕਿਸੇ ਨੇ ਕਹੇ ਉਹਦੀ ਬੁੱਧੀ ਸੀ। Gurbani ਨੂੰ ਵੀ ਜੈਸੀ ਕਿਸੇ ਦੀ ਬੁੱਧੀ ਹੋਊਗੀ ਉਹ ਜਾਈਏ ਜੋ ਸਮਝ ਲੱਗੂਗੀ, ਐਡੇ ਜੋ ਵੀ ਉਹ ਜਿਹੀ ਸਮਝ ਲੱਗੂਗੀ ਜਿਹੀ ਜੀ ਕਿਸੇ ਦੀ ਬੁੱਧੀ ਹੋਊਗੀ। ਵਿਵੇਕ ਬੁੱਧੀ ਤੋਂ ਘੱਟ ਦੀ ਸਮਝ ਨਹੀਂ ਆਉਣੀ ਹੈ। ਘੱਟ ਬੁੱਧੀ ਵਾਲਾ ਘਟੀਆ, ਇਹਨੂੰ ਘਟੀਆ ਗਿਆਨ ਬਣਾ ਕੇ ਦੱਸੂਗਾ। ਘੱਟ ਬੁੱਧੀ ਵਾਲੇ ਵਿਦਵਾਨਾਂ ਨੇ ਜੋ ਗਿਆਨ ਸਾਨੂੰ ਠੀਕ ਕੀਤੇ ਨੇ, ਘਟੀਆ ਬਣਾ ਕੇ ਦੇ ਦਿੱਤਾ, ਘਟੀਆ ਕਿਸਮ ਦਾ ਗਿਆਨ ਬਣਾ ਕੇ ਦੇ ਦਿੱਤਾ। ਫੇਰ ਮੁੜ ਘਟ ਕੇ ਜੋੜਤਾ ਸਰੀਰ ਨਾਲੇ, ਮਾਇਆ ਨਾਲੇ ਜੋੜ ਕੇ ਰੱਖਤਾ। ਬਾਹਰਲੇ ਬਾਹਰਲੇ ਸਰੀਰ ਨਾਲ ਜੋੜ ਕੇ ਗੱਲ ਕਰਦੇ ਨੇ, ਅੰਦਰਲੇ ਤੱਕ ਪਹੁੰਚਦੇ ਹੀ ਨਹੀਂ। ਉਹ ਬੁੱਧ ਨਹੀਂ ਸੀ ਉਸੇ, ਵਿਵੇਕ ਬੁੱਧੀ ਹੈ ਨਹੀਂ ਸੀ, ਵਿਵੇਕ ਹੈ ਨਹੀਂ ਸੀ, ਵਿਵੇਕ ਦੀ ਕਮਜ਼ੋਰੀ ਸੀ। ਵਿਵੇਕ ਬਿਨਾਂ ਆਤਮਾ ਤੱਕ ਨਹੀਂ ਪਹੁੰਚਦੀ ਨਾ। ਵਿਵੇਕ ਦੀ ਜਿਹੜੀ ਦ੍ਰਿਸ਼ਟੀ ਹੈ ਉਹੀ ਆਤਮਾ ਤੱਕ ਜਾਂਦੀ ਹੈ। ਵਿਵੇਕ ਤੇ ਘੱਟ ਆਤਮਾ ਤੱਕ ਨਹੀਂ ਅਪਰੋਚ ਹੋ ਸਕਦੀ ਤੁਹਾਡੀ। ਵਿਵੇਕ ਬੁੱਧੀ ਨਾਲ ਹੁੰਦੀ ਨਹੀਂ ਵਿਦਵਾਨਾਂ ਕੋ, ਇਸ ਕਰਕੇ ਉਹ ਤੋਂ ਕਹਾ ਮਾਇਆ ਤੇ ਆ ਕੇ ਇਹਨਾਂ ਦੀ ਬੁੱਧੀ ਅਟਕ ਜਾਂਦੀ ਹੈ। ਵਿਵੇਕ ਬੁੱਧੀ ਤੋਂ ਪਹਿਲਾਂ ਪਹਿਲੀ ਬੁੱਧੀ ਹੈ ਜਿਹੜੀ, ਉਹ ਮਾਇਆ ਤੇ ਹੀ ਅਟਕ ਜਾਂਦੀ ਹੈ। ਮਾਇਆ ਤੋਂ ਗਾਹ ਨਹੀਂ ਦੇਖਦੀ ਉਹ, ਸ਼ਕਤੀ ਨਹੀਂ ਉਹਦੇ ਕੋਲ ਮਾਇਆ ਤੋਂ ਗਾਹ ਦੇਖਣ ਦੀ। ਹਾਂਜੀ।